ਜਥੇਦਾਰ ਸਾਹਿਬ ਦੇ ਬੇਟੇ ਦੀ ਜਿਹੜੀ ਦੁਖਦਾਇਕ ਜਿਹੜੀ ਮੌਤ ਹੈ ਔਰ ਇਹ ਬਹੁਤ ਹੀ ਅਸਹਿ ਜਿਹੜਾ ਸੀਗਾ, ਪਰ ਪਰਿਵਾਰ ਆ ਤੇ ਉਹਨਾਂ ਦੇ ਫਾਦਰ ਇਨ ਲਾ ਵੀ ਨਾਲ ਹੀ ਉਹ ਵੀ ਚਲਾਣਾ ਕਰਕੇ ਔਰ ਪਰਿਵਾਰ ਦੇ ਵਿੱਚ ਵੇਖੋ ਬਹੁਤ ਵੱਡੀ ਇਹ ਦੁਰਘਟਨਾ ਹੋਈ ਹੈ। ਹੈੱਡ ਗ੍ਰੰਥੀ ਸਾਹਿਬ ਨੇ ਉਸ ਭਾਣੇ ਨੂੰ ਸਹਿਣ ਕੀਤਾ, ਇਹ ਵੀ ਬਹੁਤ ਵੱਡੀ ਗੱਲ ਹੈ ਕਿ ਗੁਰੂ ਦੇ ਹੁਕਮ 'ਚ ਜੋ ਹੁੰਦਾ ਉਹੀ ਪਰਮਾਤਮਾ ਸਾਨੂੰ ਸਹਿਣਾ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਸਾਹਿਬ ਜੋ ਮਲਕੀਤ ਸਿੰਘ ਜੀ ਨੇ, ਉਹਨਾਂ ਦੇ ਜੋ ਬੇਟੇ ਦੇ ਦੇਹਾਂਤ ਤੋਂ ਬਾਅਦ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਜੋ ਨੇ ਸੁਖਜਿੰਦਰ ਸਿੰਘ ਰੰਧਾਵਾ ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਦੇ ਜੋ ਗ੍ਰਹਿ ਵਿਖੇ ਪਹੁੰਚੇ ਨੇ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਜੋ ਸੁਖਜਿੰਦਰ ਸਿੰਘ ਰੰਧਾਵਾ ਜੀ ਹੈਗੇ ਨੇ, ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜੋ ਸਿਕਿਉਰਿਟੀ ਵੀ ਇੱਥੇ ਮੌਜੂਦ ਆ। ਤਾਂ ਸੁਖਜਿੰਦਰ ਸਿੰਘ ਰੰਧਾਵਾ ਜੋ ਇੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਤਾਂ ਸੁਖਜਿੰਦਰ ਜੀ, ਤੁਸੀਂ ਇੱਥੇ ਪਹੁੰਚੇ ਹੋ ਅਫਸੋਸ ਕਰਨ ਵਾਸਤੇ, ਕਿਵੇਂ ਵੇਖਦੇ ਹੋ, ਕਿੰਨੇ ਕੁ ਮੰਦਭਾਗੀ ਗੱਲ?
ਇਹ ਜਥੇਦਾਰ ਸਾਹਿਬ ਦੇ ਬੇਟੇ ਦੀ ਜਿਹੜੀ ਦੁਖਦਾਇਕ ਜਿਹੜੀ ਮੌਤ ਹੈ ਔਰ ਇਹ ਬਹੁਤ ਹੀ ਅਸਹਿ ਜਿਹੜਾ ਸੀਗਾ, ਪਰ ਜੋ ਇਹਨਾਂ ਦੀ ਸਹਿਣਸ਼ੀਲਤਾ, ਬੇਟੇ ਦੀਆਂ ਜੋ ਗੱਲਾਂ ਸੁਣੀਆਂ ਕਿ ਜਿਸ ਤਰੀਕੇ ਦੇ ਨਾਲ ਕੀਰਤਨੀ ਜਥੇ ਤੇ ਔਰ ਜਿਹੜੇ ਪਰਿਵਾਰ ਆ ਤੇ ਉਹਨਾਂ ਦੇ ਫਾਦਰ ਇਨ ਲਾ ਵੀ ਨਾਲ ਹੀ ਉਹ ਵੀ ਚਲਾਣਾ ਕਰਕੇ ਔਰ ਪਰਿਵਾਰ ਦੇ ਵਿੱਚ ਵੇਖੋ ਬਹੁਤ ਵੱਡੀ ਇਹ ਦੁਰਘਟਨਾ ਹੋਈ ਹੈ। ਪਰ ਜਿਸ ਤਰ੍ਹਾਂ ਹੈੱਡ ਗ੍ਰੰਥੀ ਸਾਹਿਬ ਨੇ ਉਸ ਭਾਣੇ ਨੂੰ ਸਹਿਣ ਕੀਤਾ, ਇਹ ਵੀ ਬਹੁਤ ਵੱਡੀ ਗੱਲ ਹੈ ਕਿ ਗੁਰੂ ਦੇ ਹੁਕਮ 'ਚ ਜੋ ਹੁੰਦਾ ਉਹੀ ਪਰਮਾਤਮਾ ਸਾਨੂੰ ਸਹਿਣਾ ਪੈਂਦਾ। ਔਰ ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਨੇ ਇੱਕ ਜਿਹੜਾ ਬਹੁਤ ਦੁੱਖਾਂ ਦਾ ਪਹਾੜ ਭੇਜਿਆ, ਉਹਨਾਂ ਦਾ ਛੋਟਾ ਜਿਹਾ ਬੇਟਾ 1.5 ਸਾਲ ਦਾ, ਤੇ ਜਿਸ ਤਰੀਕੇ ਨਾਲ ਉਹਦੀ ਵੀ ਸ਼ਖਸੀਅਤ ਤੇ ਵਾਕਈ ਇਹ ਇਸ ਪਰਿਵਾਰ ਦੇ ਉੱਤੇ ਗੁਰੂ ਘਰ ਦੀ ਬਹੁਤ, ਗੁਰੂ ਰਾਮਦਾਸ ਸਾਹਿਬ ਦੀ ਕਿਰਪਾ।
ਐਮਪੀ ਸਾਹਿਬ, ਇਸ ਤੋਂ ਇੱਕ ਅਲੱਗ ਸਵਾਲ ਆ ਕਿ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਜਿਹੜਾ ਜ਼ਮਾਨਤ ਮਿਲ ਗਈ ਆ, ਕਿਵੇਂ ਵੇਖਦੇ?
ਵੇਖੋ, ਜਿਹੜੀ ਕੋਰਟ ਦੇ ਨੇ, ਕੋਰਟ ਦੇ ਵਿੱਚ ਤੇ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਇਨਸਾਫ ਜਿਹੜਾ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਕੋਰਟਾਂ ਨੇ ਇੰਡੀਪੈਂਡੈਂਟ ਨੇ ਔਰ ਜਿਹੜਾ ਵੀ ਕੋਈ ਜਾਂਦਾ ਡਿਲੇ ਹੋ ਸਕਦੀ ਹੈ ਪਰ ਜਸਟਿਸ ਜ਼ਰੂਰ ਮਿਲਦੀ ਹੈ, ਜਸਟਿਸ ਮਿਲੀ ਹੈ।
ਜਿਮਨੀ ਚੋਣਾਂ ਵੀ ਹੋ ਰਹੀਆਂ ਨੇ, ਉਹਨੂੰ ਕਿਵੇਂ ਵੇਖਦੇ ਹੋ, ਕਿੰਨਾ?
ਜਿਮਨੀ ਚੋਣ ਅਜੇ ਇੱਕ ਹੋ ਰਹੀ ਹੈ, ਬਾਕੀ ਜਦੋਂ ਹੋਣਗੀਆਂ ਉਦੋਂ ਜਦੋਂ ਟਾਈਮ ਆਏਗਾ ਕਰਾਂਗੇ।
ਅੰਮ੍ਰਿਤਪਾਲ ਹੋਣਾਂ ਨੂੰ ਕਿਤੇ ਨਾ ਕਿਤੇ ਐਨਐਸਏ ਜਿਹੜੀ ਵਧਾ ਦਿੱਤੀ ਗਈ ਹੈ ਤੇ ਰਵਨੀਤ ਬਿੱਟੂ ਹੋਣਾਂ ਦਾ ਕਹਿਣਾ ਹੈ ਕਿ ਐਨਐਸਏ ਜਿਹੜੀ ਆ ਕੇਂਦਰ ਵੱਲੋਂ ਵਧਾਈ ਗਈ, ਪਰ ਜੇਕਰ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਜਾਂ ਬਾਹਰ ਆਉਂਦੇ ਆ ਤਾਂ ਮੈਨੂੰ ਖੁਸ਼ੀ ਹੈ।
ਨਹੀਂ, ਉਹਨਾਂ ਨੂੰ ਖੁਸ਼ੀ ਤੇ ਤਾਂ ਹੋਣੀ ਚਾਹੀਦੀ ਹੈ ਕਿ ਜੇ ਐਨਐਸਏ ਉਹ ਹਟਾਵੇ ਔਰ ਜਿਹੜੇ ਇੱਥੇ ਵਾਅਦੇ ਕਰਕੇ ਗਿਆ ਉਹਨਾਂ ਤੇ ਉਹਨਾਂ ਦੇ ਪੂਰਾ ਉਤਰੇ।
ਵੇਖੋ ਜੇ ਗੈਂਗਸਟਰ ਤੇ ਆਪਾਂ ਮੇਰੇ ਖਿਆਲ ਇਹ ਕੈਪਟਨ ਸਾਹਿਬ ਨੇ ਤੇ ਅਸੀਂ ਦੋਨਾਂ ਨੇ ਚੁੱਕਿਆ ਸੀ ਕਿ ਜਿਹੜੇ ਗੈਂਗਸਟਰ ਨੇ ਪੰਜਾਬ ਚੋਂ ਬਾਹਰ ਕੱਢ ਦਿਓ।
ਕਾਫੀ ਮੁੱਦਾ ਚੁੱਕਿਆ ਸੀ ਤੁਸੀਂ।
ਗੈਂਗਸਟਰਾਂ ਨੂੰ ਤਾਂ ਕੱਢਿਆ ਨਹੀਂ, ਪਰ ਇਹਦੇ ਉੱਤੇ ਜਿਹੜੀ ਕਿ ਇਮੀਡੀਏਟਲੀ ਇੰਨਾ ਕਰਨਾ, ਪ੍ਰੈਸ਼ਰ ਪਾਉਣਾ ਔਰ ਜਿਸ ਤਰੀਕੇ ਦੇ ਨਾਲ ਇੱਕਦਮ ਹਾਈਪ ਮਿਲਣੀ, ਫਿਰ ਜਿਹੜੇ ਰਸਤੇ ਜਿਹੜੇ ਅਹੀਰ ਕੱਢਣੀ, ਫਿਰ ਉਹਦੀ ਅਰੈਸਟ ਦਾ, ਇਹਦੇ 'ਚ ਕਿਤੇ ਨਾ ਕਿਤੇ ਅਕਾਲੀ ਦਲ ਦਾ ਵੀ ਕਸੂਰ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਉਹਦੇ 'ਚ ਫਾਲਟ ਆ। ਤੇ ਜਿਹੜੇ ਕੰਮ ਇੱਕ ਧਾਰਮਿਕ ਸੰਸਥਾ ਨੂੰ ਕਰਨੇ ਚਾਹੀਦੇ ਸੀ ਔਰ ਜਿਹੜੀ ਸਿੱਖ ਯੂਥ ਜਾਂ ਸਿੱਖ ਸੰਗਤ ਆ ਜਾਂ ਆਪਣਾ ਕਹਿ ਲਈਏ, ਉਹਨਾਂ ਨੇ ਉਹਨਾਂ ਦੇ ਵਿੱਚ ਧਰਮ ਪ੍ਰਚਾਰ, ਉਹਨਾਂ ਦੇ ਗੁਰੂ ਦੀ ਸਿਹਤ, ਅੰਮ੍ਰਿਤ ਸੰਚਾਰ ਉਹਨਾਂ ਨੂੰ ਕਰਨ ਦੀ ਬਜਾਏ ਇੱਕ ਦੂਸਰੇ ਉਸ ਚੀਜ਼ ਨੂੰ ਲੈ ਕੇ ਚੱਲੇ ਤੇ ਲੋਕ ਜਿਹੜਾ ਯੂਥ ਸੀ ਉਹਦੇ ਵੱਲ ਅਟਰੈਕਟ ਹੋਇਆ।
ਲੱਗਦਾ ਕਿ ਬੇਅਦਬੀਆਂ ਵੀ ਘਟੀਆਂ ਸੀ ਉਸ ਵੇਲੇ ਤੇ ਨਸ਼ਾ ਵੀ ਘਟਿਆ ਸੀਗਾ।
ਨਹੀਂ, ਨਸ਼ੇ ਬਾਰੇ ਤਾਂ ਨਹੀਂ ਮੈਂ ਕਹਿੰਦਾ ਘਟਿਆ, ਬੇਅਦਬੀਆਂ ਜ਼ਰੂਰ ਘਟੀਆਂ ਨੇ। ਉਹਦੇ 'ਚ ਇਹ ਕਾਨੂੰਨ ਵੀ ਬਣਨਾ ਚਾਹੀਦਾ, ਜਿੱਥੇ ਬੇਅਦਬੀਆਂ ਹੁੰਦੀਆਂ ਉੱਥੇ ਸਖਤ ਤੋਂ ਸਖਤ ਸਜ਼ਾ ਵੀ ਹੋਣੀ ਚਾਹੀਦੀ ਹੈ। ਨਸ਼ੇ ਵਾਲੀ ਗੱਲ ਜਿਹੜੀ ਆ ਉੱਥੇ ਦੀ ਉੱਥੇ ਖੜੀ।
ਤੁਸੀਂ ਗੱਲ ਕੀਤੀ ਗੈਂਗਸਟਰ ਦੀ, ਤਾਂ ਗੈਂਗਸਟਰ ਦੀ ਜਿਹੜੀ ਵੀਡੀਓ ਕਾਲ ਜਿਹੜੀ ਅੱਜ ਕੱਲ੍ਹ ਸ਼ਰੇਆਮ ਜਿਹੜੀਆਂ ਹੋ ਰਹੀਆਂ ਨੇ, ਸਿੱਧੂ ਮੂਸੇਵਾਲੇ ਦੇ ਕਤਲਕਾਂਡ ਤੋਂ ਬਾਅਦ ਵੀ ਜਿਹੜੀ ਵੀਡੀਓ ਕਾਲ ਵੀ ਹੁੰਦੀ ਰਹੀ।
ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਵੀਡੀਓ ਕਾਲ ਨਹੀਂ, ਜਿਹੜੀ ਇੰਟਰਵਿਊ ਹੋਣੀ, ਉਹ ਉਹਦੇ ਤੋਂ ਵੀ ਜ਼ਿਆਦਾ ਖਤਰਨਾਕ ਆ। ਉਹਦੇ 'ਤੇ ਅੱਜ ਤੱਕ ਕੋਈ ਇਨਕੁਆਇਰੀ ਨਹੀਂ, ਮੇਰੇ ਖਿਆਲ ਆਲਮੋਸਟ 2 ਸਾਲ ਹੋ ਗਏ ਨੇ ਜਾਂ 1.5 ਸਾਲ ਹੋ ਗਿਆ, ਉਹਦੇ 'ਤੇ ਅੱਜ ਤੱਕ ਕੋਈ ਕੀਤੀ ਨਹੀਂ। ਤੇ ਉੱਥੋਂ ਦੀ ਗੁਜਰਾਤ ਦੀ ਜੇਲ੍ਹ ਚੋਂ, ਜਿੱਥੋਂ ਦੇ ਪ੍ਰਾਈਮ ਮਿਨਿਸਟਰ ਸਾਹਿਬ ਆਪ ਨੇ, ਉਹਨਾਂ ਦੀ ਸਟੇਟ 'ਚ ਉੱਥੋਂ ਵੀਡੀਓ ਕਾਲ ਹੋਣੀ ਹੋਰ ਵੀ ਦੇਸ਼ ਲਈ ਇੱਕ ਖਤਰਨਾਕ ਗੱਲ ਹੈ।
ਜੀ।
ਸਰ, ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਦਿੱਤਾ ਹੈ ਕਿ ਥਾਣਿਆਂ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਨਸ਼ਾ ਵਿਕਦਾ, ਇਹਨੂੰ ਕੈਸਾ ਲੱਗਦਾ?
ਮੇਰਾ ਖਿਆਲ ਹੈ ਕਿ ਮੁੱਖ ਮੰਤਰੀ ਸਾਹਿਬ ਕੋਲ ਹੋਮ ਹੈ, ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਕਿ 27 ਮਹੀਨਿਆਂ ਦੇ ਵਿੱਚ ਉਹ ਜੇ ਆਪਣੀ ਪੁਲਿਸ ਨੂੰ ਕੰਟਰੋਲ ਨਹੀਂ ਕਰ ਸਕੇ ਤੇ ਬੜੀ ਅਫਸੋਸ ਵਾਲੀ ਗੱਲ ਕਹੀ ਵੀ ਹੈ ਕਿ ਨਹੀਂ ਕਹੀ? ਪੱਕੀ ਗੱਲ ਹੈ ਕਹੀ ਹੈ। ਤੇ ਜੇ ਇਹ ਕਹੀ ਹੈ ਤੇ ਬੜਾ ਅਫਸੋਸ ਦੀ ਗੱਲ ਹੈ ਕਿ ਹੋਮ ਮਿਨਿਸਟਰ ਹੋਵੇ, ਚੀਫ ਮਿਨਿਸਟਰ ਹੋਵੇ, ਜੇਲ੍ਹ ਮੰਤਰੀ ਹੋਵੇ, ਨਾ ਉਹਦੇ ਕੋਲ ਜੇਲ੍ਹਾਂ ਹੀ ਕੰਟਰੋਲ ਹੋਣ, ਨਾ ਹੀ ਉਹਦੇ ਕੋਲ ਹੋਮ ਹੋਵੇ। ਟਰਾਂਸਫਰਾਂ ਕਰਨਾ ਮੁਲਾਜ਼ਮਾਂ ਦੀਆਂ ਕਰਨਾ, ਇਹ ਆਪਾਂ ਕੰਟਰੋਲ ਨਹੀਂ ਸਮਝਦੇ। ਇਹਦੇ 'ਚ ਜ਼ਰੂਰ ਇਹ ਚੀਜ਼ ਮੈਂ ਵੀ ਜਦੋਂ ਮੇਰੇ ਕੋਲ 3-4 ਮਹੀਨੇ ਹੋਮ ਆਇਆ, ਮੈਂ 160 65 ਜਿਨ੍ਹਾਂ ਦਾ ਡਾਇਰੈਕਟ ਲਿੰਕ ਸੀਗਾ, ਇਨਵੋਲਵ ਸੀਗੇ ਇਹਦੇ ਵਿੱਚ ਕ੍ਰਿਮੀਨਲ ਕੇਸਿਸ ਦੇ ਵਿੱਚ ਜਾਂ ਡਰੱਗ ਦੇ ਵਿੱਚ, ਮੈਂ 311 ਲਾ ਕੇ ਕੱਢੇ ਨੇ। ਟਰਾਂਸਫਰ ਜਿਹੜੀ ਉਹਨੂੰ ਮੈਂ ਸਜ਼ਾ ਨਹੀਂ ਮੰਨਦਾ। ਜਿਹੜੇ ਲੋਕ ਇਹਦੇ 'ਚ ਇਨਵੋਲਵ ਨੇ, ਪੂਰੀ ਪੰਜਾਬ ਪੁਲਿਸ ਨੂੰ ਬਦਨਾਮ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਧਿਆਨ ਦੇ ਕੇ ਉਹਨਾਂ 'ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਕਰਨਾ ਚਾਹੀਦਾ। ਇੱਕ ਚੀਜ਼ ਹੋਰ ਜਿਹੜੀ ਕਿ ਆਪਾਂ ਹੁਣ ਸਾਰੀਆਂ ਟਰਾਂਸਫਰ ਕਰ ਦਿੱਤੀਆਂ, ਕਿਸੇ ਪੁਲਿਸ ਸਟੇਸ਼ਨ ਦੇ ਵਿੱਚ ਕੋਈ ਵੀ ਉਹ ਹੈ ਨਹੀਂ ਕਿ ਕੁਆਟਰ ਹੈ ਨਹੀਂ ਗੇ, ਕਿਤੇ ਲੰਗਰ ਦਾ ਇੰਤਜ਼ਾਮ ਹੈ ਨਹੀਂ। ਜਿੱਥੇ ਪੁਲਿਸ ਵਾਲੇ ਪੁਰਾਣੇ ਜ਼ਮਾਨੇ 'ਚ।